ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਨੂੰ ਹੁਕਮ ਇਹ ਹੈ ਨਾ ਵੀ ਅਕਾਲੀ ਦਲ ਦੇ ਵਿਧਾਨ ਮੁਤਾਬਕ ਭਰਤੀ ਕਰਨੀ ਆ, ਪਰ ਜਿਹੜਾ ਪ੍ਰਵੇਲ ਕਰਦਾ, ਜਿਹੜਾ ਇਸ ਮੌਕੇ ਚੱਲਦਾ ਵਿਧਾਨ ਇਹੀ ਕਹਿੰਦਾ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਦਾ।
ਹੂੰ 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 ਜੀ।
ਨੰਬਰ ਇੱਕ, ਜਿੱਦਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣੇਗਾ ਕੋਈ ਚੋਣ ਨਹੀਂ ਲੜੇਗਾ, ਕੇਵਲ ਪਾਰਟੀ ਦੀ ਤੂੰ ਕਹਿੰਦਾ ਵੱਖਰਾ, ਬਿਲਕੁਲ ਵੱਖਰਾ ਕਰਾਂਗੇ ਉਦੋਂ, ਕਿਉਂਕਿ ਸੰਗਤ ਦੀ ਆਵਾਜ਼ ਹੈ ਜਿੱਥੇ ਜਿੱਥੇ ਪੰਜਾਬ 'ਚ ਅਸੀਂ ਗਏ ਹਾਂ, ਪੰਜਾਬ ਨਹੀਂ ਇਕੱਲੇ, ਦੂਜੀਆਂ ਸਟੇਟਾਂ ਵਿੱਚ, ਵਿਦੇਸ਼ਾਂ ਵਿੱਚ ਵੀ।
ਓਕੇ। ਹੂੰ ਹੂੰ ਹੂੰ
ਆਨਲਾਈਨ ਮੈਂ ਬੇਨਤੀ ਕਰਦਾ, ਤੁਸੀਂ ਕਹਿੰਦੇ ਭਰਤੀ ਇੰਨੀ ਕਰ ਲਈ, ਉਹ ਵੀ ਕਹਿੰਦੇ ਨੇ ਠੀਕ ਹੈ ਸਾਡੀ ਯਾਰ ਉਹਨਾਂ ਦੀ ਭਰਤੀ, ਜਦ ਮੈਂ ਦਾਅਵਾ ਨਹੀਂ ਇਸ ਗੱਲ ਦਾ, ਪਰ ਜੇ ਕੋਈ ਚੈੱਕ ਕਰਨਾ ਚਾਹੇ ਨਾ ਪਤਾ ਲੱਗ ਜੂ ਵੀ।
ਹੂੰ ਹੂੰ
ਮੈਂ ਬੇਨਤੀ ਕਰਕੇ ਹਟਿਆ।
ਜੀ।
ਪੰਥ ਇਹ ਲਾਂਭੇ ਕਿਉਂ ਹੋਇਆ ਦਾ ਕਾਰਨ ਸੀ ਕਿਉਂਕਿ ਅਸੀਂ ਪੰਥਕ ਏਜੰਡਾ ਛੱਡਤਾ, ਪੰਥਕ ਸਿਧਾਂਤ ਰੋਹ ਰੀਤਾਂ ਛੱਡ ਕੇ ਇੱਕ ਵਿਅਕਤੀ ਵਿਸ਼ੇਸ਼ ਕਹਿ ਲਈਏ, ਇੱਕ ਕੰਪਨੀ ਵਾਂਗੂ ਇੱਕ ਸੀਈਓ ਬਣ ਕੇ ਕੰਪਨੀ ਚਲਾਉਣ ਲੱਗ, ਪਾਰਟੀ ਚਲਾਉਣ ਲੱਗੇ, ਔਰ ਪੰਥ ਦੇ ਵਿੱਚ ਤਾਂ ਬਿਲਕੁਲ ਨਹੀਂ ਪ੍ਰਵਾਨ ਹੋ ਸਕਦੇ।
ਹੂੰ
ਹੁੰਗਾਰਾ ਤਾਂ ਅੱਜ ਤੋਂ ਜਿੱਥੇ ਖੜੇ ਹਾਂ ਆਪਾਂ ਇਹ ਇੱਕ ਉਹਦਾ ਮਿਸਾਲ ਹੈ।
ਜੀ, ਹੂੰ
ਅੱਠ ਜਿਸ ਦੇ ਹੁਕਮਨਾਮੇ ਹੋਏ ਨੇ ਦੋ ਦਸੰਬਰ ਵੀਹ ਸੌ ਚੌਵੀ ਤੋਂ ਲਾ ਕੇ ਲੋਕਾਂ ਸੰਗਤ ਦੇ ਵਿੱਚ ਏਡਾ ਬੜਾ ਉਤਸ਼ਾਹ ਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਿ ਹੁਣ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਗਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਹੁਕਮਨਾਮੇ ਨੂੰ ਹਰ ਸਿੱਖ ਦੁਨੀਆ ਸਿਰ ਝੁਕਾਉਂਦਾ ਹੈ।
ਜੀ। ਹੂੰ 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 ਜੀ।
ਪਰ ਬਦਕਿਸਮਤੀ ਕੋਈ ਸੱਜਣ ਸਿਰਫ ਚੌਧਰ ਵੱਲ ਚੌਧਰ ਲੈਣ ਦੇ ਲਈ ਆਪਣੀ ਆਪਣੀ ਚੌਧਰ ਕਾਇਮ ਰੱਖਣ ਵਾਸਤੇ ਹੁਕਮਨਾਮੇ ਦੀ ਉਲੰਘਣਾ ਕਰਕੇ ਮਰਜ਼ੀ ਨਾਲ ਭਰਤੀ ਕਰਕੇ ਇੱਕ ਧੜਾ ਵੱਖਰਾ ਜੋ ਚਾਹੁੰਦਾ ਸੀ ਹੋ ਗਿਆ।
ਹੂੰ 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 ਹੂੰ
ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਪਾਲਣਾ ਕਰਨ ਦੇ ਲਈ ਜੋ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਅਰਦਾਸ ਕੀਤੀ ਅਠਾਰਾਂ ਮਾਰਚ ਵੀਹ ਸੌ ਪੱਚੀ ਨੂੰ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਭਰਤੀ ਆਰੰਭ ਕਰਨ ਵਾਸਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਉਪਰੰਤ ਜਿਹੜੀ ਪੰਜਾਬ ਵਿੱਚ ਅਸੀਂ ਜਾਗਰੂਕਤਾ ਮੁਹਿੰਮ ਚਲਾਈ ਔਰ ਭਰਤੀ ਮੁਹਿੰਮ ਚਲਾਈ, ਹਰ ਜ਼ਿਲ੍ਹੇ 'ਚ ਮੇਰੇ ਖਿਆਲ ਆ ਅਸੀਂ ਮੀਟਿੰਗਾਂ ਤੇ ਜਾਂਦੇ ਸੀ, ਰੈਲੀਆਂ ਦਾ ਰੂਪ ਧਰ ਜਾਂਦੇ ਸੀ, ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖਿਆ ਹੋਣਾ।
ਹੂੰ ਜੀ ਜੀ ਹੂੰ ਜੀ ਬਿਲਕੁਲ।
ਉਹਦਾ ਕਾਰਨ ਹੈ ਕਿ ਕਿਉਂਕਿ ਹਰ ਸਿੱਖ ਜਿਹੜਾ ਉਹ ਕਿਸੇ ਵਿਅਕਤੀ ਲਈ ਨਹੀਂ, ਫਿਰ ਫਿਰ ਹੁਕਮਨਾਮੇ ਦੀ ਪਾਲਣਾ ਕਰਨ ਵਾਸਤੇ ਅੱਗੇ ਆਉਂਦਾ, ਨਾ ਕਿ ਸਾਡੇ ਕਰਕੇ, ਨਾ ਕਿਸੇ ਹੋਰ ਵਿਅਕਤੀ ਕਰਕੇ।
ਹੂੰ ਹੂੰ ਪਰ ਨਵੀਂ ਭਰਤੀ, ਜਥੇਦਾਰ ਸਾਹਿਬ ਨੇ ਕਿਹਾ ਸੀ ਨਵੀਂ ਭਰਤੀ ਕਰੋ। ਤੁਹਾਨੂੰ ਲੱਗ ਰਿਹਾ ਵੀ ਤੁਸੀਂ ਨਵੀਂ ਭਰਤੀ ਕਰ ਰਹੇ ਹੋ ਕਿ ਪੁਰਾਣੇ ਜਿਹੜੇ ਨਾਰਾਜ਼ ਸੀ ਜਾਂ ਜਿਹੜੇ ਰੁੱਸੇ ਸੀ ਉਹਨਾਂ ਨੂੰ ਮਨਾ ਰਹੇ ਹੋ?
ਮੈਂ ਬੇਨਤੀ ਕਰਾਂ, ਹੁਕਮਨਾਮਾ ਕੀ ਸੀ?
ਹੂੰ ਹੂੰ
ਹੁਕਮਨਾਮਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਆ ਜਿਹੜੀ ਲੀਡਰਸ਼ਿਪ ਆ, ਜਿਹੜੇ ਗੁਨਾਹ ਜਿਨ੍ਹਾਂ ਨੇ ਗਲਤੀਆਂ ਤੇ ਗੁਨਾਹ ਕੀਤੇ ਨੇ, ਆਪਣੇ ਗਲਤੀਆਂ ਤੇ ਗੁਨਾਹਾਂ ਕਾਰਨ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਨੇ, ਔਰ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ, ਕਿਉਂਕਿ ਪੁਨਰ ਸੁਰਜੀਤੀ ਲੋੜ ਪਈ, ਬਿਲਕੁਲ ਹਾਸ਼ੀਏ ਤੇ ਪਾਰਟੀ ਚਲੀ ਗਈ, ਮੁੜ ਕੇ ਖੜਾ ਕਰਨ ਵਾਸਤੇ, ਇਹਨੂੰ ਮੁੱਢ ਤੋਂ ਆਰੰਭ ਕਰਨ ਵਾਸਤੇ ਕਹਿ ਲਈਏ, ਇਹਦੀ ਜੜ ਮੁੱਢ ਤੋਂ ਲਾਉਣ ਵਾਸਤੇ ਲੋੜ ਹੈ ਕਿ ਇਹ ਨਹੀਂ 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 ਮੇਰੀ ਬੇਨਤੀ ਸੁਣੋ, ਮੈਂਬਰ ਕੋਈ ਵੀ ਬਣ ਸਕਦਾ, ਇਹ ਕੋਈ ਪੁਰਾਣੇ ਨਵੇਂ ਵਾਲਾ ਸਵਾਲ ਨਹੀਂ।
ਹੂੰ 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 ਨਵੇਂ ਚਿਹਰਿਆਂ ਦੀ ਲੋੜ ਨਹੀਂ ਗੀ ਜੀ ਕਿ ਆਪਾਂ ਪੁਰਾਣੇ ਉਹੀ ਜੀ। ਹੂੰ ਹੂੰ
ਮੈਂਬਰ ਜਿਹੜੇ ਹੁਣ ਅਸੀਂ ਪੰਜਾਹ ਸਾਲ ਦੇ ਮੈਂਬਰ ਬਣਦੇ ਹੋਣੇ ਆ, ਇਹ ਨਹੀਂ ਮੈਂ ਮੈਂਬਰ ਨਹੀਂ ਬਣ ਸਕਦਾ।
ਹੂੰ ਹੂੰ
ਅਸੀਂ ਇਸ ਹੁਕਮਨਾਮੇ ਦੀ ਪਾਲਣਾ ਕਰਦੇ, ਉਹਦੀ ਰੋਸ਼ਨੀ ਵਿੱਚ ਇਸ ਜਥੇਬੰਦੀ ਦਾ ਜਿਹੜੀ ਪੁਨਰ ਸੁਰਜੀਤ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਉਹਦਾ ਮੈਂਬਰ ਬਣ ਸਕਦਾ, ਉਹ ਬਣ ਰਹੇ ਨੇ।
ਹੂੰ
ਉਹ ਸਾਰੇ ਮੈਂਬਰ ਜਿਹੜੇ ਬਣੇ ਨੇ, ਮੇਰਾ ਖਿਆਲ ਇਸ ਮੌਕੇ ਤੱਕ ਅੱਜ ਤੱਕ ਮੈਂ ਮੋਟਾ ਜਿਹਾ ਹਿਸਾਬ ਸੀ ਲਾਇਆ, ਇਕੱਲੇ ਪੰਜਾਬ ਦੇ ਵਿੱਚੋਂ ਚੌਦਾਂ ਲੱਖ ਮੈਂਬਰ ਬਣ ਚੁੱਕੇ ਜੀ।
ਹੂੰ ਹੂੰ
ਔਰ ਜੈਨੂਅਨ
ਇਸ ਇਹ ਜੇ ਆਪਾਂ ਗੱਲ ਸੁਣੋ, ਇਸ ਤਰੀਕੇ ਦੀ ਗੱਲ ਕਰੀਏ, ਪਿਛਲੇ ਸਮੇਂ 'ਚ ਅਕਾਲੀ ਦਲ ਨੇ ਵਿਖਾਤਾ ਸੀ ਵੀ ਇੰਨੇ ਲੱਖ ਬੰਦਾ ਸਾਡੇ ਨਾਲ ਏ, ਜੇ ਆਪਾਂ ਉਹ ਉਸੇ ਲਿਸਟ ਤੇ ਆਪਾਂ ਚੱਲਣਾ, ਕੋਈ ਨਵੇਂ ਚਿਹਰੇ ਨੌਜਵਾਨੀ ਨੂੰ ਕਿਉਂ ਨਹੀਂ ਮਤਲਬ ਭਰਤੀ ਕੀਤਾ ਜਾ ਰਿਹਾ?
ਨਹੀਂ ਨਹੀਂ ਤੇ ਮੈਂ ਮੇਰੀ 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 ਬੇਨਤੀ ਸੁਣੋ ਜੀ, ਇਹ 'ਚ ਨੌਜਵਾਨੀ ਤੁਹਾਡੇ ਸਾਹਮਣੇ ਆ, ਇਹ 'ਚ ਨੌਜਵਾਨ ਵੀ ਨੇ, ਬੀਬੀਆਂ ਵੀ ਨੇ, ਇਹ ਤੇ ਸਾਰੇ ਵਰਗਾਂ ਦੇ ਆਉਂਦੇ ਨੇ।
ਹਾਂਜੀ। ਹੂੰ ਹੂੰ ਪਰ ਕੋਈ ਉਮਰ ਲਿਮਟ ਹੈਗੀ ਹੈ ਸਰਦਾਰ ਸਾਹਿਬ?
ਮੇਰੀ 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 ਉਮਰ ਭਰਤੀ ਅਠਾਰਾਂ ਸਾਲ ਘੱਟੋ ਘੱਟ ਹੈ ਜੀ, ਵੱਧ ਦੀ ਕੋਈ ਨਹੀਂ,
ਵਾਧੀ ਕੋਈ ਨਹੀਂ।
ਵੋਟਰ ਵੋਟਰ ਹੋਵੇ ਜਿਹੜਾ
ਵੱਧ ਦੀ ਕੋਈ ਨਹੀਂ।
ਹੂੰ ਹੂੰ
ਜਿਹੜਾ ਵੀ ਵੋਟਰ ਹੋਵੇ।
ਵੋਟਰ ਅਠਾਰਾਂ ਸਾਲ ਦੀ ਉਮਰ ਤੱਕ ਘੱਟੋ ਘੱਟ ਹੈ ਜੀ, ਮੈਂਬਰ ਉਹ ਬਣ ਸਕਦਾ।
ਪਰ ਨਹੀਂ, ਜਿਹਨੇ ਜਿਹਨੇ ਇਲੈਕਸ਼ਨ ਲੜਨਾ ਜਾਂ ਉਹਨਾਂ ਦੀ ਵੀ ਕੋਈ ਏਜ ਲਿਮਟ ਹੋਣੀ ਚਾਹੀਦੀ ਕਿ ਨਹੀਂ?
ਉਹਨੇ ਉਹ ਤਾਂ ਜਦੋਂ ਸਾਡਾ ਵਿਧਾਨ ਸਾਡਾ ਜਦੋਂ ਜਨਰਲ ਡੈਲੀਗੇਟ ਇਜਲਾਸ ਪ੍ਰਧਾਨ ਦੀ ਚੋਣ ਮੌਕੇ ਹੋਣਾ ਨਾ, ਇੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਨੂੰ ਹੁਕਮ ਇਹ ਹੈ ਨਾ ਵੀ ਅਕਾਲੀ ਦਲ ਦੇ ਵਿਧਾਨ ਮੁਤਾਬਕ ਭਰਤੀ ਕਰਨੀ ਆ, ਪਰ ਜਿਹੜਾ ਪ੍ਰਵੇਲ ਕਰਦਾ, ਜਿਹੜਾ ਇਸ ਮੌਕੇ ਚੱਲਦਾ ਵਿਧਾਨ ਇਹੀ ਕਹਿੰਦਾ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਦਾ।
ਹੂੰ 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 ਜੀ।
ਨੰਬਰ ਇੱਕ, ਜਿੱਦਣ ਡੈਲੀਗੇਟ ਇਜਲਾਸ ਹੋਣਾ, ਪ੍ਰਧਾਨ ਦੀ ਚੋਣ ਹੋਣੀ ਹੈ, ਉਦਣ ਸਾਰਾ ਸਾਡਾ ਓਵਰਹਾਲਿੰਗ ਕੀਤਾ ਹੋਇਆ ਜਿਹੜਾ ਨਵਾਂ ਵਿਧਾਨ ਉਹ ਵੀ ਸੰਗਤ ਦੇ ਸਾਹਮਣੇ ਰੱਖਾਂਗੇ ਵੀ ਹੁਣ ਅੱਜ ਤੋਂ ਇਹ ਵਿਧਾਨ ਲਾਗੂ ਹੈ।
ਹੂੰ ਹੂੰ
ਜਿਹੜੇ ਤੁਸੀਂ ਜ਼ਿਕਰ ਕਰਦੇ ਹੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣੇਗਾ ਕੋਈ ਚੋਣ ਨਹੀਂ ਲੜੇਗਾ, ਕੇਵਲ ਪਾਰਟੀ ਦੀ।
ਹੂੰ ਹੂੰ ਓਕੇ।
ਤੂੰ ਕਹਿੰਦਾ ਵੱਖਰਾ, ਬਿਲਕੁਲ ਵੱਖਰਾ ਕਰਾਂਗੇ ਉਦੋਂ, ਕਿਉਂਕਿ ਸੰਗਤ ਦੀ ਆਵਾਜ਼ ਹੈ ਜਿੱਥੇ ਜਿੱਥੇ ਪੰਜਾਬ 'ਚ ਅਸੀਂ ਗਏ ਹਾਂ, ਪੰਜਾਬ ਨਹੀਂ ਇਕੱਲੇ, ਦੂਜੀਆਂ ਸਟੇਟਾਂ ਵਿੱਚ, ਵਿਦੇਸ਼ਾਂ ਵਿੱਚ ਵੀ।
ਹੂੰ ਹੂੰ ਹੂੰ
ਆਨਲਾਈਨ ਮੈਂ ਬੇਨਤੀ ਕਰਦਾ, ਤੁਸੀਂ ਕਹਿੰਦੇ ਭਰਤੀ ਇੰਨੀ ਕਰ ਲਈ, ਉਹ ਵੀ ਕਹਿੰਦੇ ਨੇ ਠੀਕ ਹੈ ਸਾਡੀ ਯਾਰ ਉਹਨਾਂ ਦੀ ਭਰਤੀ, ਜਦ ਮੈਂ ਦਾਅਵਾ ਨਹੀਂ ਇਸ ਗੱਲ ਦਾ, ਪਰ ਜੇ ਕੋਈ ਚੈੱਕ ਕਰਨਾ ਚਾਹੇ ਨਾ ਪਤਾ ਲੱਗ ਜੂ ਵੀ ਕੌਣ ਸਹੀ ਹੈ ਤੇ ਕੌਣ ਗਲਤ।
ਹੂੰ ਹੂੰ
ਮੈਂ ਇਸ ਪਾਸੇ ਨਹੀਂ ਜਾਵਾਂ।
ਹੂੰ ਇਕੱਠ ਤੇ ਉਹਨਾਂ ਵੀ ਰੈਲੀਆਂ 'ਚ ਲੱਖਾਂ ਦਾ ਕਰ ਦਿੰਦੇ ਨੇ।
ਸਾਡਾ ਏਜੰਡਾ ਹੈ, ਸਾਡਾ ਏਜੰਡਾ ਸਾਡਾ ਉਹ ਉਹਨਾਂ ਨੇ ਕਰ ਲਿਆ ਜੇ ਤਾਂ ਲੋਕ ਸੰਗਤ ਜਾਣਦੀ ਹੈ, ਉਹ ਇੱਧਰ ਸੰਗਤ ਜਾਣਦੀ ਹੈ, ਸਾਨੂੰ ਵੀ ਤੇ ਗੁਰੂ ਜਾਣਦਾ।
ਹੂੰ
ਨੰਬਰ ਇੱਕ, ਮੇਰੀ ਬੇਨਤੀ ਇਹ ਹੈ, ਜਿਹੜੀ ਪੰਥਕ ਪਾਰਟੀ ਤੋਂ ਮੈਂ ਬੇਨਤੀ ਕਰਕੇ ਹਟਿਆ, ਪੰਥ ਇਹ ਲਾਂਭੇ ਕਿਉਂ ਹੋਇਆ ਦਾ ਕਾਰਨ ਸੀ ਕਿਉਂਕਿ ਅਸੀਂ ਪੰਥਕ ਏਜੰਡਾ ਛੱਡਤਾ, ਪੰਥਕ ਸਿਧਾਂਤ ਰੋਹ ਰੀਤਾਂ ਛੱਡ ਕੇ ਇੱਕ ਵਿਅਕਤੀ ਵਿਸ਼ੇਸ਼ ਕਹਿ ਲਈਏ, ਇੱਕ ਕੰਪਨੀ ਵਾਂਗੂ ਇੱਕ ਸੀਈਓ ਬਣ ਕੇ ਕੰਪਨੀ ਚਲਾਉਣ ਲੱਗ, ਪਾਰਟੀ ਚਲਾਉਣ ਲੱਗੇ, ਔਰ ਪੰਥ ਦੇ ਵਿੱਚ ਤਾਂ ਬਿਲਕੁਲ ਨਹੀਂ ਪ੍ਰਵਾਨ ਹੋ ਸਕਦੇ।
ਜੀ। ਹੂੰ
ਇਹ ਠੀਕ ਆ?
ਇਹ ਰੋਹ ਰੀਤਾਂ ਦੀ ਉਲੰਘਣਾ ਜਿਹੜੀ ਹੈ, ਮਰਿਆਦਾ ਭੰਗ ਹੋਈ ਹੈ, ਇਹ ਦੋ ਚਾਰ ਸਾਲ 'ਚ ਹੀ ਹੋਈ ਹੈ ਕਿ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਹੋ ਰਹੀ?
ਨਹੀਂ ਨਹੀਂ, ਇਹ ਕੋਈ ਡੇਢ ਦਹਾਕੇ ਤੋਂ ਹੁੰਦੀ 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 ਹੈ, ਹੁਣ ਤਾਂ ਸਿਰੇ ਲੱਗ ਗਈ ਨਾ, ਹੁਣ ਤਾਂ ਬਿਲਕੁਲ ਬਿਲਕੁਲ।
ਹੂੰ ਉਦੋਂ ਤੁਸੀਂ ਪਾਰਟੀ ਸਰਗਰਮ ਸੋ, ਉਦੋਂ ਕਿਉਂ ਨਹੀਂ ਤੁਸੀਂ ਬੋਲੇ?
ਜਦੋਂ ਆਪਾਂ ਘਰ 'ਚ ਕਦੇ ਕਲੇਸ਼ ਪੈਂਦਾ ਨਾ, ਤੁਸੀਂ ਘਰ ਚਲਾਉਂਦੇ ਹੋ, ਇੱਕ ਦਿਨ ਆਪਾਂ ਘਰ 'ਚ ਕੰਧ ਨਹੀਂ ਕੱਢਦੇ, ਇੱਕ ਦਿਨ ਘਰੋਂ ਘਰੋਂ ਰੁੱਸ ਕੇ ਨਹੀਂ ਭੱਜਦੇ, ਘਰ 'ਚ ਬੈਠ ਕੇ ਕੋਸ਼ਿਸ਼ ਕਰਦੇ ਆ, ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਸੰਗ ਯਾਰ ਸਮਝਾਓ ਇਹਨੂੰ, ਹੁੰਦਾ ਕਿ ਨਹੀਂ ਹੁੰਦਾ?
ਹੂੰ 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 ਹੂੰ
ਇਹ ਸਾਡਾ ਯਤਨ ਰਿਹਾ। ਮੈਂ ਚੈਲੰਜ ਕਰਕੇ ਕਹਿੰਦਾ ਵੀ ਨਹੀਂ ਕਿਹਾ ਤਾਂ ਦੱਸਣ ਉਹ ਵੀ ਹਾਂ ਸਾਨੂੰ ਕਿਹਾ ਨਹੀਂ, ਵਾਰ-ਵਾਰ ਕਿਹਾ ਵੀ ਇੱਥੇ ਖਤਾ ਖਾ ਲਿਆ ਸੀ, ਡਿੱਗਾਂਗੇ ਇੱਕ ਦਿਨ, ਪੰਥ ਨੇ ਸਾਨੂੰ ਬਖਸ਼ਣਾ ਨਹੀਂ ਹੈ।
ਹੂੰ ਜੀ।
ਪਰ ਇੱਕ ਇੱਕ ਦਿਨ ਆ ਬੈਠੇ ਨੇ ਆਪਣੇ ਆਪਣੇ ਚਰਨ ਸੁਧਾਰ ਲਹਿਰ ਵਿੱਚੋਂ ਚੱਲੀ, ਅਲੱਗ ਹੋਈ, ਅਸੀਂ ਅਲੱਗ ਹੋਏ।
ਹੂੰ
ਅਕਾਲ ਤਖਤ ਸਾਹਿਬ ਦੇ ਖੁਦ ਆ ਕੇ ਬੇਨਤੀ ਕੀਤੀ ਲਿਖਤੀ ਰੂਪ ਵੀ ਆਇਆ ਸਾਤੋਂ ਗਲਤੀਆਂ ਤੇ ਅਵਗਿਆਵਾਂ ਹੋਈਆਂ ਨੇ, ਗੁਨਾਹ ਕਿਉਂ ਹੋਏ ਨੇ, ਅਸੀਂ ਉਹਦੇ ਗੁਨਾਹਗਾਰ ਹਾਂ ਜੀ।
ਹੂੰ ਹੂੰ ਹੂੰ
ਸਾਨੂੰ ਜਿਹੜਾ ਵੀ ਗੁਰੂ ਅਤੇ ਗੁਰੂ ਦਾ ਪੰਥ, ਤੁਸੀਂ ਹੁਕਮਨਾਮਾ ਕਰੋ, ਅਸੀਂ ਸਜ਼ਾ ਭੁਗਤਣ ਲਈ ਤਿਆਰ ਹਾਂ, ਉਸ ਤਨਖਾਹ ਲਾਉਣ ਲਈ ਤਿਆਰ ਹਾਂ, ਮੰਨਣ ਲਈ ਤਿਆਰ ਹਾਂ, ਭੁਗਤਾਂਗੇ। ਔਰ ਜਿਵੇਂ ਉਹਨਾਂ ਨੇ ਸਾਰਾ ਇਕੱਲੇ ਇਕੱਲੇ ਦਾ ਦੇਖਿਆ, ਜਿਹੜੇ ਜਿਹੜੇ ਜਿੱਥੇ ਜਿੱਥੇ ਸਮੇਂ ਦੇ ਦੌਰਾਨ ਕੀ ਕੀ ਉਹਨਾਂ ਸਾਰਿਆਂ ਨੂੰ ਸਾਹਮਣੇ ਤੁਹਾਡੇ ਲਿਆਂਦਾ। ਸਾਰੀ ਗੱਲ ਤੁਹਾਡੀ ਦੇਖਿਓ। ਮੇਰਾ ਕਹਿਣ ਦਾ ਭਾਵ ਹੈ ਸਾਰੀਆਂ ਗੱਲਾਂ ਹੋਈਆਂ। ਦੂਜੀ ਜਿਹੜੀ ਹੁਣ ਦੀ ਗੱਲ, ਆਪਾਂ ਭਰਤੀ ਦੀ ਗੱਲ ਕਰਦੇ ਹਾਂ ਅੱਗੇ ਥੋੜ੍ਹੀ ਜਿਹੀ ਗੱਲ ਨੂੰ।
ਬਾਗੀ ਧੜਾ ਨਾਲ ਆ ਜੀ, ਜਿਹੜਾ
ਬਾਗੀ ਕਿਹੜਾ
ਇਹ ਬਾਗੀ ਨੇ
ਬਾਦਲ ਪਰਿਵਾਰ ਤੋਂ?
ਨਾ, ਕੋਈ ਬਾਗੀ ਨਾ ਆਖੋ ਜੀ।
ਹਾਂ, ਨਹੀਂ ਉਹਨਾਂ ਨੇ ਕਿਹਾ ਸੀ ਨਾ ਜੀ, ਉਹਨਾਂ ਨੇ ਆਪਣੇ ਆਪ ਨੂੰ ਕਿਹਾ ਸੀ ਇਹ ਬਾਗੀ ਧੜਾ।
ਬਾਗੀ ਕੌਣ ਹੁੰਦਾ ਜੀ? ਨਾ ਬਾਗੀ ਨਹੀਂ, ਨਹੀਂ ਨਹੀਂ, ਉਹ ਕਿਸੇ ਨੇ ਨਹੀਂ ਕਿਹਾ ਜੀ ਬਾਗੀ।
ਹਾਂਜੀ, ਹਾਂ ਹਾਂਜੀ, ਇਹ ਨਾਰਾਜ਼ ਸੀ।
ਬਾਗੀ ਮਾਫ ਕਰਨਾ, ਮਾਈਂਡ ਨਹੀਂ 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 ਨਾ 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 ਮੈਂ ਮੈਂ ਮੈਂ
ਨਹੀਂ, ਇੱਕ ਬਾਗੀ ਇੱਕ ਦਾਗੀ, ਇਸ ਤਰ੍ਹਾਂ ਗੱਲ ਚੱਲਦੀ ਵੀ ਇੱਕ ਦਾਗੀ ਧੜਾ, ਇੱਕ ਬਾਗੀ ਧੜਾ, ਇੱਕ ਨਾਰਾਜ਼ ਧੜਾ।
ਇੱਕ ਮਾਈਂਡ ਮਾਈਂਡ ਨਾ ਕਰਿਓ।
ਹਾਂਜੀ,
ਇਹ ਸ਼ਬਦ ਪਤਾ ਕਿਹਨੇ ਕਹੇ ਨੇ?
ਹਾਂ,
ਇਹ ਮੀਡੀਆ ਵਾਲੇ ਨੇ, ਸਾਡਾ ਕੋਈ ਮਾਈਂਡ ਨਹੀਂ, ਮਾਈਂਡ ਨਾ ਕਰਿਓ, ਕਿਉਂਕਿ ਵੀ ਉਹ ਤਾਂ ਕਹਿ ਅਸੀਂ ਦਾਗੀ ਹੋ ਗਏ, ਅਕਾਲ ਤਖਤ ਸਾਹਿਬ ਵੀ ਕਿਹਾ ਗਿਆ।
ਅਕਾਲ ਤਖਤ ਸਾਹਿਬ ਤੇ ਵੀ ਕਿਹਾ ਗਿਆ ਸੀ ਬਾਗੀ ਵੀ ਦਾਗੀ ਨੇ
ਸੁਣ ਮੈਂ ਨਹੀਂ, ਆਹ ਜਿਹੜੇ ਉਹ ਦਾਗੀ ਬਣੇ, ਜਿਹੜੇ ਦਾਗ ਲੱਗ ਚੁੱਕੇ ਜਿਨ੍ਹਾਂ ਨੂੰ, ਔਰ ਜਿਹੜੇ ਇਹਨਾਂ ਤੋਂ ਅਲੱਗ ਹੋ ਗਏ ਉਹਨਾਂ ਨੂੰ ਬਾਗੀ ਸ਼ਬਦ ਵਰਤਿਆ ਗਿਆ
ਬਾਗੀ। ਹੂੰ
ਜੀ।
ਹੂੰ ਹੂੰ
ਬਾਗੀ ਕਹਿ ਲਓ ਤੁਸੀਂ, ਬਾਗੀ ਕੌਣ ਹੁੰਦਾ? ਜੇ ਹੁਣ ਆਪਾਂ ਲਾ ਸ਼ੁਰੂ ਲਈਏ, ਬਾਗੀ ਦੀ ਪਰਿਭਾਸ਼ਾ ਕੀ ਹੈ?
ਹੂੰ
ਜਿਹੜੇ ਉਹ ਉਹਨਾਂ ਜਿਹੜੇ ਉਹ ਜਿਹੜਾ ਬੰਦਾ ਕੋਈ ਕਰ ਰਿਹਾ, ਕੋਈ ਸਰਕਾਰਾਂ, ਗੁਰੂ ਨਾਨਕ ਸਾਹਿਬ ਦੀ ਬਾਗੀ ਸੀ ਬਾਬਰ ਤੋਂ।
ਹੂੰ ਪਰ ਬਗਾਵਤ ਉਹਨਾਂ ਨੇ ਉਦੋਂ ਕੀਤਾ ਨਾ, ਬਾਬਰ ਨੂੰ ਜਾਬਰ ਕਿਹਾ।
ਸੁਣੋ ਸਹੀ
ਆਪਾਂ ਜਦੋਂ ਉਦੋਂ ਆਪਾਂ ਜਾਬਰ ਕਿਹਾ ਹੀ ਨਹੀਂ ਜਦੋਂ ਸੱਤਾ ਦੇ ਵਿੱਚ ਸੀ।
ਬੜਾ ਕੁਛ ਗਿਆ ਜੀ, ਬੜਾ ਕੁਛ ਗਿਆ ਜੀ।
ਮੀਡੀਆ 'ਚ ਨਹੀਂ ਨਾ ਕਿ ਅੰਦਰ ਖਾਤੇ ਬੰਦ ਕਮਰੇ 'ਚ।
ਮੀਡੀਆ 'ਚ ਬਹੁਤ ਚੱਲਦਾ ਰਿਹਾ, ਤੁਸੀਂ ਸੁਣਿਆ ਨਹੀਂ ਹੋਣਾ, ਮੀਡੀਆ ਬੜਾ ਚੱਲਦਾ ਰਿਹਾ, ਜੇ ਕਹਿਣ ਵਾਲੇ ਕਈ ਗਏ।
ਹਾਂਜੀ, ਅੱਛਾ,
ਹੁਣ ਹੁਣ ਆਪਾਂ ਇਹ ਜਦ ਕਹੀ ਵੀ ਉਦੋਂ ਦਿਖਾਓ ਜੀ ਕਿੱਥੇ ਆ, ਨਾ ਗੱਲ ਮੈਂ ਅੱਜ ਦੀ ਕਰਾਂ, ਆਪਾਂ ਘੁੰਮ ਘੁੰਮ ਗੱਲ ਮੁਕਾਈਏ, ਉਹ ਤਾਂ ਲੰਬੀ ਗੱਲ ਹੋ ਜੂਗੀ।
ਹਾਂ ਹਾਂ ਜੀ।
ਮੇਰਾ ਮੈਂ ਕਹਿਣ ਦਾ ਭਾਵ ਜਿਹੜੀ ਹੁਕਮਨਾਮੇ ਦੀ ਰੋਸ਼ਨੀ ਵਿੱਚ ਭਰਤੀ ਚੱਲ ਰਹੀ ਹੈ, ਅਸੀਂ ਪੰਜੇ ਸੱਜਣਾ ਦੀ ਡਿਊਟੀ ਜਿਹੜੀ ਭਰਤੀ ਤੋਂ ਬਾਅਦ ਜਿਹੜਾ ਅਸੀਂ ਇੱਕ ਸੰਗਤ ਦੇ ਵਿਦੇਸ਼ਾਂ ਦੇ ਵਿੱਚ ਆਨਲਾਈਨ ਭਰਤੀ ਹੈ, ਲੱਖਾਂ ਦੀ ਗਿਣਤੀ 'ਚ ਹੋਈ ਹੈ।
ਹੂੰ ਜੀ,
ਦੂਜੀਆਂ ਸਟੇਟਾਂ 'ਚ ਤੁਸੀਂ ਮੰਨੋ ਕਰਨਾਟਕਾ ਵਰਗੀ ਸਟੇਟ ਤੋਂ, ਮੰਨੋ ਗੁਜਰਾਤ ਵਰਗੀ, ਆਪਣੇ ਉਹਦੇ ਮਹਾਰਾਸ਼ਟਰ ਸਟੇਟ ਤੋਂ, ਤਾਮਿਲਨਾਡੂ ਵਰਗੀ ਸਟੇਟ ਤੋਂ ਮੰਨੋਗੇ ਭਰਤੀ ਹੋ ਆਈ ਹੈ।
ਹੂੰ ਕੀ ਬਾਤ।
ਮੈਂ ਹੋਰ ਜਿੰਨੇ ਬਾਹਰ ਵਿਦੇਸ਼ਾਂ ਦੇ ਵਸਦੇ ਸਿੱਖ ਨੇ, ਉਹਨਾਂ ਸਾਰਿਆਂ ਨੇ, punjabi ਨੇ ਇਵਨ ਭਾਵੇਂ ਦੂਜੀ ਕਮਿਊਨਿਟੀਆਂ ਸੰਬੰਧ ਰੱਖਦੇ ਨੇ, ਕੋਈ ਹਿੰਦੂ ਭਰਾ ਨੇ ਸਾਡੇ, ਮੁਸਲਮਾਨ ਭਰਾ ਨੇ, ਉਹਨਾਂ ਸਾਰਿਆਂ ਨੇ ਮੈਂਬਰਸ਼ਿਪ ਲਈ ਹੈ, ਭਾਵੇਂ ਗਿਣਤੀ ਘੱਟ ਵਾ, ਇਹ ਨਹੀਂ ਉਹਨਾਂ ਦਾ ਪੰਜਾਬ ਦੇ ਪੰਥ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਲ।
ਹੂੰ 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 ਕੀ ਬਾਤ। ਹੂੰ ਹੂੰ
ਪੰਥ ਦਾ ਮਤਲਬ ਹੈ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਸਾਰੇ ਪੰਥਕ ਨੇ।
ਹੂੰ
ਜੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਕੋਈ ਗੈਰ ਸਿੱਖ ਵੀ ਹੈ, ਸਾਰੀਆਂ ਕਮਿਊਨਿਟੀਆਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨਾਲ ਤਾਂ ਦੁਨੀਆ ਮੰਨਦੀ ਹੈ, ਪੰਜਾਬ ਤਾਂ ਮੰਨਣਾ ਹੀ ਮੰਨਣਾ।
ਹੂੰ ਹੂੰ
ਇਸ ਲਈ ਉਹ ਸਾਰੇ ਇਸ ਪਾਰਟੀ ਨੂੰ ਮਜ਼ਬੂਤ ਕੇ ਸਾਡੀ ਇੱਕ ਧਿਰ ਚਾਹੀਦੀ ਹੈ ਪੰਥਕ ਮਜ਼ਬੂਤ ਹੋਵੇ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਤਾਂ ਕਿ ਪੰਥ ਤੇ ਪੰਜਾਬ ਦੀ ਅਗਵਾਈ ਕਰਨ ਵਾਲੀ ਖੇਤਰੀ ਪਾਰਟੀ ਮਜ਼ਬੂਤ ਹੋਵੇ, ਤਾਂ ਸਾਡੇ ਪੰਥਕ ਮਸਲੇ ਤੇ ਪੰਜਾਬ ਦੇ ਮਸਲੇ ਹੱਲ ਹੋਣਗੇ।
ਇਹ 'ਚ ਇਹ 'ਚ ਕੋਈ ਦੋ ਰਾਏ ਨਹੀਂ ਜੀ, ਸੰਗਤ ਦੇ ਵਿੱਚ ਉਤਸ਼ਾਹ ਹੈਗਾ ਆ।
ਬਿਲਕੁਲ।
ਜਿਵੇਂ ਤੁਸੀਂ ਭਰਤੀ ਦੀ ਗੱਲ ਕਰਦੇ ਹੋ, ਭਰਤੀ ਹੋਈ ਆ, ਵਾਕਿਆ ਹੀ ਹੋਈ ਆ, ਪਰ ਸੰਗਤ ਦੇ ਦਿਲ ਦੇ ਵਿੱਚ ਇੱਕ ਸ਼ੰਕਾ ਵੀ ਹੈਗਾ ਵੀ ਕਿਤੇ ਫੇਰ ਸੁਖਬੀਰ ਕੀ ਝੋਲੀ 'ਚ ਤਾਂ ਨਹੀਂ ਪਾ ਦਿਓਗੇ ਸਾਨੂੰ ਸਾਰਿਆਂ ਨੂੰ, ਕਿਉਂਕਿ ਅੱਗੇ ਵੀ ਸਮੇਂ-ਸਮੇਂ ਤੇ ਜਿਵੇਂ ਵਿੱਚੋਂ ਨਿਕਲ ਕੇ ਹਨਾ ਅਕਾਲੀ ਦਲ ਵੀ ਬਣਦੇ ਰਹੇ, ਬਗਾਵਤ ਵੀ ਕਰਦੇ ਰਹੇ, ਤੇ ਬਾਅਦ ਦੇ ਵਿੱਚ ਜਦੋਂ ਸਮਾਂ ਆਇਆ ਜਾਂ ਬੀਬੀ ਜਗੀਰ ਕੌਰ ਹਣਾ ਦੀ ਆਪਾਂ
ਇੱਕ ਸ਼ਬਦ ਹਾਂ
ਗੱਠਜੋੜ ਇਲੈਕਸ਼ਨਾਂ 'ਚ ਹੀ ਹੁੰਦਾ ਜੀ।
ਗੱਲ ਕਰ ਲਈਏ, ਫੇਰ ਗੱਠਜੋੜ ਹੋ ਜਾਂਦੇ ਰਹੇ, ਉਹੋ ਜਿਹਾ ਸ਼ੰਕਾ ਹੈਗਾ
ਮੈਂ ਮੈਂ ਬੇਨਤੀ ਕਰਾਂ, ਜਿਹੜਾ ਵੀ ਕੋਈ ਸੱਜਣ, ਚਾਹੇ ਮੈਂ ਵੀ ਕਿਉਂ ਨਾ ਹੋਵਾਂ,
ਹੂੰ ਹੂੰ
ਜੀ।
ਕੋਈ ਵੀ ਹੋਵੇ ਸਿੱਖ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬੇਮੁਖ ਹੋ ਗਿਆ ਨਾ, ਉਹਦੇ ਨਾਲ ਕੋਈ ਸਮਝੌਤਾ
ਹੂੰ
ਠੀਕ ਹੈ ਜੀ।
ਨਾ ਰਾਜਸੀ ਹੋਵੇਗਾ, ਧਾਰਮਿਕ ਤਾਂ ਹੋਣਾ ਕੀ ਹੈ?
ਜੀ ਜੀ।
ਬੇਨਤੀ ਕਰਾਂ ਉਹ ਸੱਜਣ ਲਾਂਭੇ ਹੋ ਜਾਣ ਪਰੇ ਵੀ ਛੱਡ ਕੇ ਪਰੇ ਹੋ ਗਏ, ਉਹ ਹੋਰ ਜਿਹਨਾਂ ਮਰਜ਼ੀ ਪੋਲੀਟੀਕਲ ਸਮਝੌਤੇ ਏਜੰਡੇ ਤੇ ਹੁੰਦੇ ਹੁੰਦੇ ਨੇ,
ਜੀ। ਠੀਕ ਹੈ।
ਹੂੰ
ਮੁੱਦਿਆਂ ਤੇ ਹੁੰਦੇ ਨੇ। ਪਰ ਦੁੱਖ ਦੀ ਗੱਲ ਹੈ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੋ, ਜਿਹੜੇ ਸਮਝੌਤੇ ਪਿੱਛੇ ਵੀਹ ਬਾਈ ਸਾਲ ਚੱਲੇ ਵੀ, ਉਹ ਕਹਿਣ ਨੂੰ ਤਾਂ ਸਮਝੌਤੇ ਸੀਗੇ, ਪਰ ਉਹ ਜਾਤੀ ਸਮਝੌਤੇ ਸੀ ਜੀ, ਉਹ ਪਾਰਟੀ ਦੇ ਸਮਝੌਤੇ ਨਹੀਂ ਸੀ।
ਹੂੰ ਹੂੰ ਹੂੰ
ਉਹ ਰੌਲਾ ਉਦੋਂ ਹੀ ਪੈਂਦਾ ਰਿਹਾ ਵੀ ਸਮਝੌਤਾ ਪੰਜਾਬ ਦੇ ਮੁੱਦਿਆਂ ਤੇ ਕਿਉਂ ਨਹੀਂ ਕਰਦੇ,
ਹੂੰ ਹੂੰ
ਹੂੰ
ਸਮਝੌਤਾ ਨਿੱਜੀ ਕਿਉਂ ਕਰਦੇ ਹੋ ਤੁਸੀਂ?
ਹੂੰ
ਨਿੱਜੀ ਕਿ ਮੈਨੂੰ ਵਜ਼ੀਰੀ ਦੇ ਦਿਓ, ਉਸ ਤੋਂ ਬਾਅਦ ਕੁਝ ਨਹੀਂ ਚਾਹੀਦਾ। ਪੰਜਾਬ ਦੇ ਚੰਡੀਗੜ੍ਹ ਦਾ ਪਾਣੀਆਂ ਦਾ ਮਸਲਾ, ਬੀਬੀਐਮ ਦਾ ਮਸਲਾ, ਪੰਥ ਦੇ ਮਸਲੇ, ਉਹ ਕਿੱਥੇ ਗਏ ਸਾਡੇ?
ਹੂੰ
ਉਹਨਾਂ ਦੇ ਕਦੇ ਸਾਡੀ ਸਾਂਝ ਸੀ, ਉਹ ਕਿਉਂ ਨਾ ਹੱਲ ਕਰਾ ਸਕੇ ਜੀ?
ਹੂੰ ਹੂੰ
ਇਹ ਇਹ ਸੀ ਸਿਰਫ ਆਪਣੀ ਨਿੱਜੀ ਮਫਾਦ ਸੀ। ਪੰਥ ਸਾਰਾ ਤਾਂ ਮੈਂ ਕਹਿੰਦਾ ਵੀ ਪੰਥ ਦੀ ਪਾਰਟੀ ਤੋਂ ਪੰਥ ਹੀ ਨਾਰਾਜ਼ ਹੋ ਗਿਆ ਤੇ ਫਿਰ ਕਿਸਾਨੀ ਵੀ ਨਾਰਾਜ਼ ਹੋ ਗਈ।
ਹੂੰ ਬਿਲਕੁਲ ਜੀ।
ਕਿਸਾਨਾਂ ਦੇ ਮਸਲੇ ਤੇ ਅਸੀਂ ਪਹਿਲਾਂ ਹੱਕ 'ਚ ਬੋਲੀ ਗਏ, ਫਿਰ ਅਸੀਂ ਦੇ ਗਏ। ਇਹ ਗੱਲਾਂ ਲੋਕ ਬੜੇ ਸਿਆਣੇ ਨੇ। ਹੁਣ ਤੁਸੀਂ ਸਾਰੀ ਗੱਲ ਸੁਣ, ਮੈਂ ਆ ਮੈਂ ਮੇਰੀ ਗੱਲ ਕਹਿਣ ਤੋਂ ਬਿਨਾਂ ਮੈਂ ਤੋਂ ਸੌ ਗੁਣਾ ਸਿਆਣਾ ਇਹ ਵੀ ਸੱਜਣ ਹੋਊਗਾ, ਮੈਂ ਜਿੰਨਾ ਮਰਜ਼ੀ ਲੁਕੋ ਲਾਂ ਗੱਲ ਨੂੰ, ਅੱਜ ਨਹੀਂ ਕੱਲ੍ਹ ਨੰਗੀ ਹੋਊਗੀ।
ਹੂੰ
ਪਰ ਅੱਜ ਜੋ ਹਾਲਾਤ ਨੇ ਉਹਦਾ ਮੈਂ ਜ਼ਿਕਰ ਕਰ ਰਿਹਾ।
ਹੂੰ
ਇਹ ਪੰਥਕ ਪੰਥਕ ਧਿਰ ਨੂੰ ਮਜ਼ਬੂਤ ਕਰਨ ਵਾਸਤੇ ਜਿੰਨਾ ਪ੍ਰੈਸ਼ਰ ਪ੍ਰੈਸ਼ਰ ਕਰਨਾ, ਜਿੰਨਾ ਸਾਡੇ ਮਨ ਮਾਨਸਿਕ ਤੌਰ ਤੇ ਦਬਾਅ ਰਹਿੰਦਾ ਵੀ ਵਿਦੇਸ਼ਾਂ 'ਚ ਵਸਦੇ ਸਿੱਖ ਨੇ ਜਿਹੜੇ ਹਮੇਸ਼ਾ ਅਕਾਲੀ ਦਲ ਨੂੰ ਮਾੜਾ ਕਹਿਣ ਲੱਗੇ ਸੀ,
ਹੂੰ ਹੂੰ
ਹੂੰ
ਅੱਜ ਉਹ ਕਿਉਂ ਸਾਨੂੰ ਕਹਿੰਦੇ ਨੇ ਵੀ ਅਸੀਂ ਤੁਹਾਡੇ ਨਾਲ ਆ, ਆਨਲਾਈਨ ਲੱਖਾਂ ਦੀ ਭਰਤੀ ਦੂਜੀਆਂ ਸਟੇਟਾਂ 'ਚ ਵਸਣ ਵਾਲੇ ਵੀ ਹੁਣ ਜਿਹੜਾ ਹੁਕਮਨਾਮੇ ਮੁਤਾਬਕ ਤੁਸੀਂ ਇਹਦੇ ਮੁਤਾਬਕ ਜਿਹੜੀ ਮੈਂ ਦੱਸਿਆ ਵੀ ਇਹੀ ਏਜੰਡਾ ਹੋਊ ਸਾਡਾ, ਇਹੀ ਵਿਧਾਨ ਹੋਊਗਾ।
ਹੂੰ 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 ਹੂੰ
ਫਿਰ ਇੱਕ ਏਜੰਡਾ ਉਦੋਂ ਪੇਸ਼ ਕਰਾਂਗੇ ਵੀ ਸਾਡਾ ਜਿਹੜਾ ਆਉਣ ਵਾਲਾ ਏਜੰਡਾ ਕੀ ਹੋਊ ਜਿਹਦੇ ਤੇ ਅਸੀਂ ਅੱਗੇ ਅੱਗੇ ਤੁਰਨਾ, ਔਰ ਸੰਗਤ ਦੀਆਂ ਭਾਵਨਾਵਾਂ ਦੇ ਮੁਤਾਬਕ ਏਜੰਡਾ ਤਿਆਰ ਹੋ ਗਿਆ ਬਣ ਰਿਹਾ।
ਭਾਈ ਭਾਈ ਅੰਮ੍ਰਿਤਪਾਲ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਵੀ ਹਿੱਸਾ ਹੋ ਸਕਦੇ ਜੀ,
ਜਿਮਨੀ ਚੋਣ ਬਾਰੇ ਹੁਣ ਵੋਟਰ
ਮੈਂ ਦੱਸਾਂ ਜੀ, ਸ਼ਾਇਦ ਤੁਸੀਂ ਸੁਣਿਆ ਹੋਣਾ, ਅਸੀਂ ਪੰਜ ਮੈਂਬਰੀ ਕਮੇਟੀ ਸਾਨੂੰ ਸੱਦਾ ਦਿੱਤਾ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਪੰਜ ਮੈਂਬਰੀ ਕਮੇਟੀ ਨੇ, ਭਾਈ ਤਰਸੇਮ ਸਿੰਘ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ,
ਇਕੱਠੇ ਹੋ ਸਕਦੇ ਹੋ ਸਾਰੇ?
ਜੀ ਜੀ
ਭਾਈ ਅੰਮ੍ਰਿਤਪਾਲ ਜੀ ਨੇ, ਕਿ ਅਸੀਂ ਤੁਹਾਡਾ ਮੀਟਿੰਗ ਕਰਨੀ ਚਾਹੁੰਦੇ ਹਾਂ। ਆਪਾਂ ਘੱਟੋ ਘੱਟ ਧਾਰਮਿਕ ਖੇਤਰ ਦੇ ਵਿੱਚ ਸ਼੍ਰੋਮਣੀ ਕਮੇਟੀ ਚੋਣ ਆਵੇ, ਉਹਦੇ 'ਚ ਆਪਾਂ ਇੱਕ ਮਤ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਤੋਂ ਇੱਕੋ ਉਮੀਦਵਾਰ ਦੇਣਾ, ਆਪਸ ਵਿੱਚ ਨਾ ਟਕਰਾਈਏ।
ਹੂੰ ਹੂੰ ਹੂੰ
ਤੇ ਕੋਈ ਜਿਹੜੀ ਕਾਬਜ਼ ਧਿਰ ਹੈ ਅੱਜ ਜਿਹਦੇ ਕਰਕੇ ਸਾਰਾ ਆ ਸਾਰੇ ਸਿਧਾਂਤ ਜਿਵੇਂ ਕਹਿੰਦੇ ਨੇ ਮਲੀਆ ਮੇਟ ਹੋ ਰਹੇ ਨੇ, ਇਹਨਾਂ ਨੂੰ ਲਾਹਿਆ ਜਾਵੇ।
ਹੂੰ ਹੂੰ
ਜਿਵੇਂ ਮਹੰਤ ਕੀ ਮਹੰਤ ਬਣ ਕੇ ਬਹਿ ਗਏ ਸੀ, ਇਹਨਾਂ ਨੂੰ ਲਾਉਣ ਦਾ ਮੌਕਾ ਹੁਣ ਆਉਣਾ, ਆਪਾਂ ਇਕੱਠੇ ਹੋਈਏ।
ਹੂੰ ਹੂੰ
ਸਾਡੇ ਉਹਨਾਂ ਨੇ ਦੋਨਾਂ ਦੀ ਸਾਡੀ ਸਹਿਮਤੀ ਇਸ ਗੱਲ ਨਾ, ਹਾਂ ਇਹ ਇਕੱਠੇ ਹੋ ਗਏ।
ਮੀਟਿੰਗ ਫੈਸਲਾ ਇਹ ਹੋਇਆ ਵੀ ਇਹ ਜੀ।
ਦੂਜੀ ਗੱਲ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨਾਲ ਕੋਈ ਸੱਠ ਪੈਂਹਠ ਪਰਸੈਂਟ ਸਾਡੀ ਗੱਲ ਉਹਨਾਂ ਨੇ ਮੁੱਕ ਚੁੱਕੀ ਹੈ, ਉਹਨਾਂ ਨਾਲ ਵੀ ਸਮਝੌਤਾ।
ਜੀ ਹੂੰ ਤੇ ਮਾਨ ਦਾ
ਮਾਂ ਦੇਖੋ ਉਹਨਾਂ ਕੋਲ ਸਾਡੀ ਪਹੁੰਚ ਨਹੀਂ, ਬੇਨਤੀ ਕਰਾਂਗੇ ਉਹਨਾਂ ਨੂੰ, ਬਾਕੀ ਉਹਨਾਂ ਦੀ ਮਰਜ਼ੀ ਹੋਊਗੀ।
ਹੂੰ ਹੂੰ
ਪਰ ਜਿਹੜੇ ਸੱਜਣ ਆਉਣੇ ਚਾਹੁੰਦੇ ਨੇ ਖੁੱਲ੍ਹ ਦਿਲੀ ਦੇ ਨਾਲ, ਉਹਨਾਂ ਉਹ ਚਾਹੁੰਦੇ ਨੇ ਵੀ ਪੰਥ ਇਕੱਠਾ ਹੋਵੇ, ਐ ਜਿਵੇਂ ਮਹੰਤਾਂ ਤੋਂ ਖਹਿੜਾ ਕਿਵੇਂ ਛੁਡਾਇਆ ਜਾਵੇ।
ਹੂੰ ਹੂੰ ਜੀ।
ਜਿਵੇਂ ਸਾਡੇ ਬਜ਼ੁਰਗ ਹੋਏ ਸੀ ਨਾ ਉੱਨੀ ਸੌ ਵੀਹ 'ਚ ਇਕੱਠੇ ਅਕਾਲ ਤਖਤ ਸਾਹਿਬ ਦੇ ਸਾਰੇ, ਮੇਰੇ ਥੋੜ੍ਹੇ ਗਿਲੇ ਸੋਚ ਵੀ ਨਹੀਂ ਆਪਾਂ ਇਕੱਠੇ ਕਮੇਟੀ ਬਣਾਓ, ਇੱਕ ਅਕਾਲੀ ਦਲ ਇੱਕ ਵਲੰਟੀਅਰ ਫੋਰਸ ਬਣਾਓ, ਉਹਦੇ ਲਈ ਸੰਘਰਸ਼ ਕਰੋ।
ਹਾਂਜੀ। ਹੂੰ
ਗੁਰਦੁਆਰੇ ਪੰਜ ਸਾਲ ਖੂਨ ਡੋਲ੍ਹਵਾਂ ਇਤਿਹਾਸ ਮੈਂ ਜਿਹੜਾ ਜ਼ਿਕਰ ਕੀਤਾ ਤਾਂ ਆਜ਼ਾਦ ਹੋਏ ਨਾ, ਅੰਗਰੇਜ਼ ਨੂੰ ਮਜਬੂਰ ਹੋਣਾ ਪਿਆ।
ਜੀ।
ਸੋ ਆਉਣ ਵਾਲਾ ਸਮਾਂ ਇਹ ਆਵੇਗਾ।
ਕੋਈ ਜਿਮਨੀ ਚੋਣ ਬਾਰੇ ਵੀ ਕੋਈ ਆਪਣਾ ਉਮੀਦਵਾਰ ਉਤਾਰੋਗੇ?
ਹਾਂ, ਜਿਮਨੀ ਚੋਣ ਦਾ ਦੇਖੋ, ਅਸੀਂ ਗੱਲ ਇਹ ਹੈ, ਸਾਡੀ ਇੱਛਾ ਇਹ ਹੈ ਵੀ ਇੱਕ ਸਾਂਝਾ ਪੰਥਕ ਉਮੀਦਵਾਰ, ਚਾਹੇ ਉਹ ਵਾਰਸ ਪੰਜਾਬ ਵਾਲੇ, ਚਾਹੇ ਅਸੀਂ ਵੀ ਹੋਈਏ, ਚਾਹੇ ਕੋਈ ਹੋਰ ਸੱਜਣ ਜਿਹੜੇ, ਉਹ ਅਸੀਂ ਅਜੇ ਵਿਚਾਰ ਕਰ ਰਹੇ ਹਾਂ, ਕਿਉਂਕਿ ਅਸੀਂ ਅਜੇ ਆਪਣੇ ਇਸ 'ਚ ਲੱਗੇ ਹਾਂ, ਜ਼ਿਆਦਾ ਧਿਆਨ ਇੱਧਰ ਰੱਖਿਆ ਵੀ ਇਹਨੂੰ ਸਮੇਂ ਸਿਰ ਆਪਣੇ ਨੂੰ ਸਮਾਪਤ ਕਰ ਲਈਏ।
ਹੂੰ ਜੀ। ਹੂੰ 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 ਹੂੰ
ਗਿਆਰਾਂ ਤਰੀਕ ਨੂੰ ਗੁਰੂ ਕਿਰਪਾ ਕਰੇ ਪ੍ਰਧਾਨ ਚੁਣਿਆ ਤੇ ਜਥੇਬੰਦੀ ਉਸੇ ਮਹੀਨੇ ਵਿੱਚ ਸਾਡੀ ਪੂਰੀ ਹੋ ਜੂ।
ਜੀ।
ਉਹਦੇ ਵਿੱਚ ਆ ਵੀ ਫਿਰ ਮੋਰ ਮੇਰਾ ਖਿਆਲ ਆ ਵੀ ਅਕਤੂਬਰ ਦੇ ਵਿੱਚ ਮੇਰਾ ਖਿਆਲ ਆ ਸ਼ਾਇਦ ਉਹ ਚੋਣ ਆਏਗੀ।
ਜੀ ਜੀ
ਉਦੋਂ ਪਹਿਲਾਂ ਪਹਿਲਾਂ ਫਿਰ ਇੱਕ ਪੰਥਕ ਉਮੀਦਵਾਰ ਵੀ ਅਸੀਂ ਦੇਖ ਰਹੇ ਹਾਂ, ਭਾਵੇਂ ਕੋਈ ਹੋਵੇ, ਜਿਵੇਂ ਕਹਿ ਲਈਏ ਸਾਂਝਾ ਉਹਦੇ ਤੇ ਪੂਰਨ ਸਾਰੇ ਪੰਥ ਨਵਾਂ ਚਿਹਰਾ ਨਵਾਂ।
ਜੀ। ਹੂੰ ਨਵਾਂ ਚਿਹਰਾ ਹੋਏਗਾ, ਨਵਾਂ ਚਿਹਰਾ।
ਸਾਡੇ ਜਿਹੜੇ ਜਿੰਨੇ ਅਹੁਦੇਦਾਰ ਮੈਂ ਦੇਖੋ, ਜੋਸ਼ ਤੇ ਹੋਸ਼ ਇਕੱਠਾ ਹੋ ਕੇ ਹੀ ਮੋਰਚਾ ਫਤਿਹ ਹੁੰਦਾ।
ਹੂੰ
ਜਵਾਨੀ ਵੀ ਹੈ, ਨੌਜਵਾਨੀ ਵੀ ਆਏਗੀ, ਨਵੇਂ ਚਿਹਰੇ ਵੀ ਆਉਣੇ ਨੇ, ਬੀਬੀਆਂ ਵੀ ਆਉਣੀਆਂ ਨੇ, ਔਰ ਬਜ਼ੁਰਗ ਵੀ ਸਾਡੇ ਵਰਗੇ ਨੇ ਪਿੱਛੇ ਬੜੇ ਸਲਾਹਾਂ ਦੇਣ ਵਾਲੇ ਨੇ, ਉਹ ਵੀ ਹੋਣਗੇ, ਕਿਉਂਕਿ ਜੋਸ਼ ਤੇ ਹੋਸ਼ ਇਕੱਠੇ ਹੋਣ ਨਾ ਤਾਂ ਬੈਲੈਂਸ ਬਣ ਕੇ ਚੱਲਦਾ ਹੈ ਕਿ ਨਹੀਂ।
ਹੂੰ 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 ਬਿਲਕੁਲ
ਇਸ ਕਰਕੇ ਸਾਡੀ ਇਹ ਸਾਡਾ ਏਜੰਡਾ ਹੈ ਆਉਣ ਵਾਲੇ ਸਮੇਂ, ਇਹ ਸਾਡਾ ਵਿਧਾਨ ਵਿਧਾਨ ਤੌਰ ਤੇ ਅਸੀਂ ਸੋਚ ਰਹੇ ਵੀ ਇੱਦਾਂ ਦੀ ਇਸ ਬਣਤਰ ਉਹਦੀ ਹੋਣੀ।
ਜੀ।